ਲੈ ਵੀ ਮਹਿਮੁੰਦਪੁਰ, ਪਹਿਲਾਂ ਆਪਾਂ ਨੇ ਇੱਕ ਬਲੌਗ ਪਾਇਆ ਤਾ ਵੀ ਮਹਿਮੁੰਦਪੁਰ ਵਾਲੇ ਘੱਗਰ ਪਾ ਖੜੇ ਆ ਤੇ ਅੱਜ ਤੇ ਦੋ ਤਿੰਨ ਦੇਖੋ ਬਈ, ਉਰੇ ਝੋਨਾ ਹੀ ਝੋਨਾ ਤਾ ਸਾਰਾ, ਪਰ ਡੁੱਬ ਗਿਆ ਇਸ ਟਾਈਮ, ਕਿਉਂਕਿ ਪਾਣੀ ਵੱਧਦਾ ਹੀ ਜਾ ਰਿਹਾ ਵੀਰੋ। ਹਾਂਜੀ ਵੀਰੋ, ਤੇ ਮਹਿਮੁੰਦਪੁਰ ਵਾਲੇ ਘੱਗਰ ਕਾ ਬਈ ਵੱਧ ਗਿਆ ਪਾਣੀ ਬਹੁਤ ਜ਼ਿਆਦਾ ਤੇ ਝੋਨੇ ਝੂਨੇ ਡੁੱਬ ਗਏ ਬਈ। ਆਪਾਂ ਨੇ ਪਿਛਲਾ ਬਲੌਗ ਪਾਇਆ ਤਾ 2-3 ਘੰਟੇ ਪਹਿਲਾਂ, ਤੇ ਫੇਰ ਆਪਾਂ ਦੇਖੋ ਤੁਹਾਨੂੰ ਦਿਖਾ ਰਹੇ ਹਾਂ ਬਈ ਬਹੁਤ ਜ਼ਿਆਦਾ ਬਈ ਪਾਣੀ ਵੱਧ ਗਿਆ ਇੱਧਰ ਆ ਗਾ ਤੇ ਅਲਰਟ ਬਈ ਜਾਰੀ। ਇੱਧਰ ਦੇਖੋ ਬਈ, ਉਹ ਝੋਨਾ ਸਾਰਾ ਡੁੱਬ ਗਿਆ ਤੇ ਉਹ ਘੱਗਰ ਤੇ ਬਾਹਰ ਪਾਣੀ ਆ ਗਿਆ ਦੇਖੋ। ਤੇ ਉਹ ਦੇਖੋ ਉਰਾ ਝੋਨਾ ਤਾ ਬਈ ਸਾਰਾ, ਤੇ ਉਹ ਦੇਖ ਸਕਦੇ ਹੋ ਤੁਸੀਂ, ਇਹ ਝੋਨਾ ਬਈ ਦੇਖੋ ਸਾਰਾ ਡੁਬੋ ਦਿਆ ਤੇ ਘੱਗਰ ਨੇ। ਤੇ ਬਹੁਤ ਜ਼ਿਆਦਾ ਬਈ ਪਾਣੀ ਵੱਧ ਗਿਆ ਤੇ ਕਿਉਂਕਿ ਆਪਾਂ ਨੇ 2-3 ਘੰਟੇ ਪਹਿਲਾਂ ਇੱਕ ਬਲੌਗ ਪਾਇਆ ਤਾ ਤੇ 2-3 ਘੰਟੇ ਤੇ ਬਾਅਦ ਦੇਖੋ ਕਿੰਨਾ ਪਾਣੀ ਵਧਿਆ ਤੇ ਇੱਧਰ ਵੀ ਸਾਰਾ ਡੁਬੋ ਦਿਆ ਬਈ। ਤੇ ਬਾਕੀ ਤੁਹਾਨੂੰ ਉੱਤੇ ਜਾ ਕੇ ਦਿਖਾਉਂਦੇ ਆ ਬਈ ਐਮਐਲਏ ਹਰਮੀਤ ਸਿੰਘ ਪਠਾਨ ਮਾਜਰਾ ਪਹੁੰਚੇ ਹੋਏ ਆ। ਦੇਖੋ ਬਈ, ਉਰੇ ਝੋਨਾ ਹੀ ਝੋਨਾ ਤਾ ਸਾਰਾ, ਪਰ ਡੁੱਬ ਗਿਆ ਇਸ ਟਾਈਮ, ਕਿਉਂਕਿ ਪਾਣੀ ਵੱਧਦਾ ਹੀ ਜਾ ਰਿਹਾ ਵੀਰੋ ਘੱਗਰ ਮਾ। ਇੱਧਰ ਦੇਖੋ ਬਈ ਸਾਰਾ ਝੋਨਾ। ਇਹ ਦੇਖੋ ਬਈ, ਝੋਨਾ ਉੱਪਰ ਤਿਰ ਤਿਰ ਕਾ ਆ ਗਿਆ। ਇਹ ਸਾਰਾ ਦੇਖੋ ਬਈ ਘੱਗਰ ਕਾ ਪਾਣੀ ਆਇਆ। ਇਹ ਖੇਤ ਆ ਬਈ, ਉਰੇ ਮਤਲਬ ਜੀਰੀ ਲਾਈ ਹੋਈ ਥੀ, ਮਿਸਰੀ ਹੋਈ ਜੀਰੀ ਦੀ। ਦੇਖੋ ਬਈ ਕੀ ਹਾਲ ਹੋ ਗਿਆ। ਸੋਹਣਾ।
ਇਹ ਸਾਲ 'ਚ ਫਿਰ ਪੂਰੀ ਹੋਈ ਸੀ। ਪਾਣੀ ਆਇਆ ਫਿਰ ਪੂਰੀ ਹੋਈ।
ਦੋ ਤਿੰਨ ਪੌੜੀਆਂ ਇਹੋ ਜਿਹੀਆਂ।
ਅਸੀਂ ਜਦੋਂ ਇਲੈਕਸ਼ਨ ਲੜਿਆ, ਇਹਨਾਂ ਨੂੰ ਇੱਕੋ ਗੱਲ ਆਂਹਦੇ ਨੇ, ਬਾਹਰਲੇ ਆ ਜਿਹੜੇ, ਇਹ ਬਾਹਰਲਿਆਂ ਕਰਕੇ ਕੁਝ ਨਹੀਂ ਹੋ ਰਿਹਾ, ਜੇ ਮੈਂ ਹੋਊਂਗਾ ਤਾਂ ਮੈਂ ਕਰਾਊਂਗਾ। ਇਹੋ ਆਂਹਦਾ ਰਹਿਣਾ ਤੁਹਾਨੂੰ ਮੈਂ। ਮੈਂ ਕਰਾ ਤਾਂ ਕੁਝ ਨਹੀਂ ਨਾ ਸਕਿਆ। ਜਦੋਂ ਮੈਂ ਹੁਣ ਵੋਟਾਂ ਮੰਗਣ ਆਊਂਗਾ, ਇਹ ਮੈਨੂੰ ਕੀ ਆਖਣਗੇ ਵੀ ਕਿੰਨੀ ਕੁ ਝੂਠ ਬੋਲੇਗਾ ਲੋਕਾਂ ਨੂੰ, ਕਹਿੰਦਾ ਤੂੰ ਕੀ ਕਰਤਾ। ਪਰ ਉਹਦਾ ਤੁਸੀਂ ਹੋ ਦੇਣਦਾਰ, ਤੁਸੀਂ ਹੋ ਤੁਸੀਂ।
ਹੁਣ ਤੇਰਾ ਕ੍ਰਿਸ਼ਨ ਕੁਮਾਰ ਨੇ ਦੱਸ ਕਿੱਥੇ ਸਾਰਾ ਪਾਕਿਸਤਾਨ ਚ ਰੇਤਾ ਉੱਡ ਕੇ ਚਲ ਗਿਆ। ਹੁਣ ਕਿਹਦੇ ਕੰਮ ਆਇਆ? ਹਰਿਆਣਾ ਤੁਹਾਨੂੰ ਬਜਰੀ ਰੇਤਾ ਦੇ ਰਿਹਾ, ਹਿਮਾਚਲ ਤੁਹਾਨੂੰ ਦੇ ਰਿਹਾ, ਜੰਮੂ ਕਸ਼ਮੀਰ ਤੁਹਾਡੇ ਆ। ਤੁਸੀਂ ਦੱਸੋ ਕੀ ਕਦੀ ਰੋਕ ਲਾ ਕੇ ਤੁਹਾਨੂੰ ਇਹਦਾ ਬੈਨੀਫਿਟ ਦੱਸੋ ਕੀ ਆ ਪੰਜਾਬ ਦੀ ਮਾਂ ਭੈਣ ਨੂੰ? ਵੀ ਆਹ ਸਾਨੂੰ ਇਹਦਾ ਫਾਇਦਾ ਹੋਇਆ, ਮਿੱਟੀ ਅਸੀਂ ਇੱਥੇ ਦੇਣੀ, ਸਾਨੂੰ ਬਸ। ਚਮਚਾ ਲੋਕਾਂ ਦੀ ਮਿੱਟੀ, ਇਹਨੇ ਤੁਹਾਡਾ ਸੈਟਲਾਈਟ ਚੱਲਦਾ, ਹੁਣ ਤੁਹਾਡਾ ਸੈਟਲਾਈਟ ਕਿਉਂ ਚੱਲਿਆ?
ਹਰਿਆਣੇ ਚੋਂ,
ਇੰਨਾ ਨੀਵਾਂ, ਮੈਨੂੰ ਮਿੱਟੀ ਦੀ ਮੁੱਠੀ ਨਹੀਂ।
ਹਰਿਆਣੇ ਚੋਂ ਨਰੌਲੀ ਚੋਂ ਮਿੱਟੀ ਲਿਆ ਲਿਆ ਕੇ ਲੋਕਾਂ ਨੇ ਪੰਜ
ਹਰਿਆਣੇ ਵਾਲੇ ਉਹ ਇੱਕ ਮਿੰਟ ਆਇਆ, ਉਥੋਂ ਜਿੰਨੀ ਮਰਜ਼ੀ ਮਿੱਟੀ ਕੱਢ ਲਾ।
ਸਾਡਾ ਘੱਗਰ ਬਹੁਤ ਪੈਂਦਾ ਸੀ।
ਜਿੰਨਾ ਮਰਜ਼ੀ ਚੁੱਕ ਲਾ, ਤੁਹਾਨੂੰ ਪਤਾ ਨਹੀਂ ਕੀ ਪ੍ਰੋਬਲਮ ਹੈ ਸਾਰੇ ਮਹਿਕਮੇ ਨੂੰ।
8000 ਰੁਪਏ ਦਾ ਕਿੱਥੇ ਬਣਾ ਲੇਗਾ ਗਰੀਬ ਬੰਦਾ, ਕੀ ਕਰੇ? ਨਾਲੇ ਦੋ ਕੰਮ ਹੋਣਗੇ, ਨਾਲੇ ਸਫਾਈ ਹੋਏਗੀ, ਨਾਲੇ ਗਰੀਬਾਂ ਦਾ।
ਲੈ ਵੀ ਮਹਿਮੁੰਦਪੁਰ ਪਹਿਲਾਂ ਆਪਾਂ ਨੇ ਇੱਕ ਬਲੌਗ ਪਾਇਆ ਤਾ ਵੀ ਮਹਿਮੁੰਦਪੁਰ ਵਾਲੇ ਘੱਗਰ ਪਾ ਖੜੇ ਆ, ਤੇ ਅੱਜ ਤੇ 2-3 ਘੰਟੇ ਪਹਿਲਾਂ ਪਾਇਆ ਤਾ, ਤੇ ਪਾਣੀ ਬਈ ਬਾਹਰ ਨਹੀਂ ਨਿਕਲਿਆ ਤਾ, ਪਰ ਇਸ ਟਾਈਮ ਬਾਈ ਬਹੁਤ ਜ਼ਿਆਦਾ ਪਾਣੀ ਵੱਧ ਗਿਆ ਤੇ ਘੱਗਰ ਦੇ ਬਾਈ ਬਾਹਰ ਨਿਕਲ ਗਿਆ, ਪਿੱਛਾ ਝੋਨੇ ਡੁਬਾ ਦੀਏ। ਤੇ ਇੱਧਰ ਬਾਈ ਦੇਖ ਲਓ, ਐਮਐਲਏ ਸਾਹਿਬ ਆ ਗਏ, ਹਲਕਾ ਸਨੌਰ ਹਰਮੀਤ ਸਿੰਘ ਪਠਾਨ ਮਾਜਰਾ ਪਹੁੰਚੇ ਹੋਏ ਆ, ਤੇ ਪੁਲਿਸ ਸਾਰੀਆਂ, ਤੇ ਉੱਧਰ ਵੀ ਸਾਰਾ ਝੋਨਾ ਡੁਬੋ ਦਿਆ ਦੇਖੋ ਪਰਾਂ, ਤੇ ਬਾਈ ਬਹੁਤ ਜ਼ਿਆਦਾ ਇਕੱਠ ਹੋ ਰਿਹਾ। ਤੇ ਸ਼ਾਮ ਕੇ ਬਾਈ 6:30 ਹੋ ਗਏ। ਲੈ ਵੀ ਮੀਟਿੰਗ ਚੱਲ ਰਹੀ ਹੈ ਐਮਐਲਏ ਕੀ, ਤੇ ਬਈ ਬਾਹਰ ਨਿਕਲ ਗਿਆ ਉੱਧਰ ਪਾਣੀ ਦੇਖੋ, ਝੋਨੇ ਡੁੱਬ ਗਏ। ਤੇ ਬਾਈ ਆਪਾਂ ਨੇ ਪਹਿਲਾਂ ਇੱਕ ਬਲੌਗ ਪਾਇਆ ਤਾ ਅੱਜ ਤੇ 2-3 ਘੰਟੇ ਪਹਿਲਾਂ, ਬਹੁਤ ਘੱਟ ਪਾਣੀ ਤਾ, ਮਤਲਬ ਬਾਹਰ ਨਹੀਂ ਨਿਕਲਿਆ ਤਾ। ਇਸ ਟਾਈਮ ਬਾਈ ਬਾਹਰ ਨਿਕਲ ਗਿਆ, ਫੁੱਲ ਜ਼ਿਆਦਾ ਪਾਣੀ ਹੋ ਗਿਆ। ਤੇ ਬਾਈ ਪਿੰਡ ਨੂੰ ਵੀ ਖਤਰਾ, ਕਿਉਂਕਿ ਪਾਣੀ ਵੱਧਦਾ ਜਾ ਰਿਹਾ। ਹੁਣ ਕੀ ਬਣਾਗਾ?
ਦੇਖੋ ਕੀ ਬਣਾਗਾ, ਸਾਰਾ ਦੇਖੋ।
ਮਾਰਾ ਵੀ ਦੇਖੋ ਰਾਤ ਨੂੰ ਬਈ, ਅੱਜ ਕੀ ਰਾਤ ਦੇਖੋ ਕੀ ਬਣਦਾ। ਬਾਕੀ ਆਪਾਂ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੇ ਉੱਧਰ ਵੀ ਸਾਰਾ ਦੇਖੋ ਝੋਨਾ ਡੁੱਬ ਗਿਆ। ਤੇ ਐਮਐਲਏ ਹਲਕਾ ਸਨੌਰ ਪਠਾਨ ਮਾਜਰਾ ਵੀ ਪਹੁੰਚੇ ਹੋਏ ਆ। ਬਾਕੀ ਦੇਖਦੇ ਆ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ।